ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਨਿਊ ਨੇ ਤੇ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਤੇ ਅੱਜ ਆਪਾਂ ਹੁਣ ਟਾਈਮ ਹੋ ਗਿਆ 3 ਦਾ ਤੇ ਆਪਾਂ ਤੋਂ ਬਲੌਗ ਸਵੇਰ ਨਹੀਂ ਬਣਿਆ ਕਿਉਂਕਿ ਲੇਟ ਹੋ ਗਏ ਸੀਗੇ ਤੇ ਵੈਨ ਵੀ ਨਿਕਲ ਗਈ ਅੱਜ ਤੇ ਛੱਡ ਕੇ ਆਈ ਸੀ। ਹੁਣ ਮੈਂ ਬਲੌਗ ਸਟਾਰਟ ਕਰਨ ਲੱਗੀ ਸੀ ਤੇ ਮੀਂਹ ਆ ਗਿਆ ਆਪਣੇ, ਬਹੁਤ ਸੋਹਣਾ ਮੌਸਮ ਹੋ ਗਿਆ ਤੇ ਹਜੇ ਤਾਂ ਥੋੜਾ ਜਾਣੀ ਕਿ ਮੈਂ ਕਿਹਾ ਚਲੋ ਨਾਲੇ ਤਾਂ ਆਪਾਂ ਮੌਸਮ ਦਿਖਾਉਣੇ, ਨਾਲੇ ਬਲੌਗ ਦੀ ਸਟਾਰਟਿੰਗ ਕਰਦੇ ਹਾਂ ਕਿਉਂਕਿ ਬਿਲਕੁਲ ਵੀ ਬਲੌਗ ਆਪਾਂ ਤੋਂ ਨਹੀਂ ਬਣਿਆ। ਹਾਂਜੀ, ਨਹਾ ਲਓ, ਨਹਾ ਲਓ। ਨਵਰੀਤ, ਨਵਰੀਤ, ਓ ਨਵਰੀਤ, ਇੱਕੇ ਦਮ ਜੀ ਬਣ ਕੇ ਆ ਗਿਆ। ਨਹਾ ਲੈ, ਲੈ ਮੈਂ ਮੰਜਾ ਚੱਕਦਾ। ਨਹਾ ਲਓ। ਸਿਰ ਉਹ ਕਵਰ ਕਰ ਲਿਆ ਉਹਦੇ। ਇਹ ਰੋਲ ਜੀ ਹੈਗੀ, ਟੱਪ ਜਾਣੀ ਹੈ।
ਮੈਂ ਤੁਹਾਡੀ ਨਹਾਉਣਾ, ਤੂੰ ਨਹਾ ਲੈ।
ਚੱਲ ਨਾਲ ਭਿੱਜੀ ਐਵੇਂ।
ਨੰਦੀ ਨੀ। ਓਏ ਆਉਣਗੇ ਕਣੀਆਂ, ਇਹ ਤਾਂ ਥੋੜੀਆਂ ਥੋੜੀਆਂ ਹੀ ਆ। ਓਏ ਵਧੀਆ ਆਂਦੀਆਂ। ਹੈ? ਵਧੀਆ ਆਂਦੀਆਂ। ਅੱਛਾ।
ਨਿੱਕਰੀਆਂ ਕੱਚੀਆਂ ਭੱਜੀਆਂ ਉਹਨਾਂ ਦੀਆਂ।
ਓਏ ਵਧੀਆ ਆਂਦੀਆਂ।
ਆ ਲੈ ਕੇ ਜਾ ਨਿੱਕਰਾਂ ਪਰ ਤੇ ਨਿੱਕਰਾਂ ਵੀ ਭਿੱਜੀ ਜਾਂਦੀ ਹੁੰਦੀ।
ਜਾਂਦੇ ਸੌਕਸ ਚੱਕ।
ਠੀਕ ਹੈ। That where
ਉਹ ਪਰਸ ਚੱਕੀ ਪੁੱਤ।
Nation on Sejal.
ਮੈਂ ਅੰਦਰ ਆ ਗਈ ਸੀ, ਕਾਹਨੂੰ ਭਿੱਜਣਾ। ਹੁਣ ਪਤਾ ਹੀ ਨੀ ਲੱਗਦਾ ਹਨਾ, ਤਾਂ ਹੀ ਕਿਸੇ ਨੇ ਕਿਹਾ ਸਾਉਣ ਦੇ ਸ਼ਰਾਟੇ, ਸਾਉਣ ਦੇ ਸ਼ਰਾਟੇ ਆ ਜਾਂਦੇ ਨੇ। ਕੱਲ ਨੇ ਪੀਂਘ ਪਾਈ ਸੀ। ਹਾਂਜੀ ਪੁੱਤ, ਇਹ ਬੂਟੀ ਦੇ ਫੁੱਲ ਲੱਗੇ ਪਏ ਆ, ਦੇਖੇ ਨਹੀਂ ਸੀ।
ਮੰਮਾ ਜੀ, ਮੇਰੀ ਗੱਲ ਸੁਣੋ ਇੱਕ।
ਸੁਣਾਓ, ਸੁਣਾਓ।
ਮੇਰੀ ਮੈਮ ਕਹਿੰਦੀ ਸੀ ਨਾ ਮੈਂ ਫੋਨ ਵੀ ਨਹੀਂ ਦੇਖਣਾ ਤੇ ਹੁਣ ਮੈਂ ਅੱਜ ਟੈਸਟ ਤਿਆਰ ਕਰਿਆ।
ਹਾਂਜੀ, ਮੈਡਮ ਨੂੰ ਪ੍ਰੂਫ ਦਿਖਾ ਰਹੇ ਆ ਕਿ ਮੈਂ ਫੋਨ ਨਹੀਂ ਦੇਖਣਾ ਹੈਗਾ ਗਾ ਤੇ ਮੈਂ ਸਕੂਲੋਂ ਆਉਣ ਸਾਰ ਹੀ ਆ ਜਿਹੜਾ ਪੜਨ ਲੱਗ ਗਈ ਆ, ਹੈਨਾ। ਦੇਖੋ ਅੱਜ ਕਿੰਨਾ ਕੁ ਮੀਂਹ ਪੈਂਦਾ ਹੈ। ਵੈਸੇ ਹੁਣ ਤਾਂ ਜਿੱਦੇ ਦਾ ਮੀਂਹ ਪੈਣ ਲੱਗਿਆ ਬਹੁਤ ਸੋਹਣਾ ਮੌਸਮ ਹੁੰਦਾ ਹੈ, ਯਾਨੀ ਕਿ ਬੱਦਲਵਾਈ ਰਹਿੰਦੀ ਹੈ ਤੇ ਹਵਾ ਚੱਲਦੀ ਰਹਿੰਦੀ, ਬਹੁਤ ਜ਼ਿਆਦਾ ਫਰਕ ਪੈ ਗਿਆ। ਤੇ ਆਹ ਮੀਂਹ ਤਾਂ ਜਿਹੜਾ ਅਚਾਨਕ ਜੀ ਆ ਗਿਆ, ਪਤਾ ਨਹੀਂ ਲੱਗਿਆ ਇੱਕਦਮ ਜੀ।
58।
ਕੀ 58?
ਪਰਸੈਂਟ ਮੀਂਹ ਹੋਊਗਾ।
ਤੈਨੂੰ ਕਿਹਨੇ ਕਹਿਤਾ 58% ਮੀਂਹ ਪਊਗਾ? ਠੀਕ ਆ, ਆਹ ਡੋਰ ਬੰਦ ਕਰੋ। ਚਲੋ ਜੀ, ਆਪਾਂ ਚਾਹ ਪਾਣੀ ਪੀਂਦੇ ਹਾਂ। ਹੁਣ ਆਪਾਂ ਕੱਲ ਵਾਲਾ ਬਲੌਗ ਹੈ ਜਿਹੜਾ ਅਪਲੋਡ ਕੀਤਾ ਸੀਗਾ ਤੇ ਚਾਹ ਪਾਣੀ ਪੀਣ ਤੋਂ ਬਾਅਦ ਦੇਖਦੇ ਹਾਂ ਆਪਾਂ ਅੱਜ ਕਿਵੇਂ ਕੰਮਕਾਰ ਚੱਲਦਾ, ਮੀਂਹ ਜ਼ਿਆਦਾ ਆਉਂਦਾ ਕਿ ਘੱਟ ਆਉਂਦਾ। ਤੁਸੀਂ ਵੀ ਦੱਸਿਓ ਕਿੱਥੇ ਕਿੱਥੇ ਅੱਜ ਜਿਹੜਾ ਮੀਂਹ ਪਿਆ। ਤੇ ਬਾਬਾ ਭੱਜਿਆਗਾ, ਪਹਿਲਾਂ ਤਾਂ ਕਹਿੰਦੇ ਅਸੀਂ ਨਹਾਉਣਾ, ਹੁਣ ਕਹਿੰਦੇ ਨਹੀਂ ਨਹਾਉਣਾ।
ਨਹੀਂ।
ਨਹੀਂ ਨਹਾਉਣਾ।
ਕੰਮ ਰਹਿੰਦਾ ਨਾ।
ਠੀਕ ਹੈ।
ਪਹਿਲਾਂ ਕੰਮ ਕਰ।
ਮਸ਼ੀਨ ਖੜ ਗਈ ਫੇਰ, ਕਿਣਮਣ ਕਿਣਮਣ ਹੋਣ ਲੱਗੀ, ਪਹਿਲਾਂ ਹਟ ਗਈ ਸੀ। ਵੀ ਮੈਨੂੰ ਝੂਟਾ ਲੈ ਲੈਣ ਦੇ ਪੀਂਘ ਤੇ।
ਮੇਰੇ ਵਾਲੇ ਪਹਿਲਾਂ ਤਾਂ ਲੋ ਪਰ ਮੰਮੀ ਇਹਨੂੰ।
ਉੱਚੀ ਆ ਇਹ, ਰੱਸਾ ਟੁੱਟ ਗਿਆ ਪੁੱਤਰੀ। ਦੇਖੀ ਕਿੰਨੀ ਗਰਮੀ ਦੇ ਵਿੱਚ ਕਣੀਆਂ ਪੈ ਰਹੀਆਂ। ਮੈਂ ਲੈ ਲੈਂਦੇ ਝੂਟਾ, ਪੀਂਘ ਝੂਟ ਲਗੇ ਪੀਂਘ, ਪਰ ਮੈਨੂੰ ਡਰ ਡਰ ਜਿਹਾ ਲੱਗਦਾ।
ਮੰਮੀ, ਤੁਹਾਡੇ ਕੋਲ ਨੀਚੇ ਕਰ ਦੇ।
ਕਰ ਦਾਂਗੇ ਤੇ ਡੈਡੀ ਤੋਂ ਕਰਵਾ ਦਿੰਦੇ ਆ। ਆ ਰੱਬ ਗੱਜਣ ਲੱਗ ਗਿਆ।
ਮੀਂਹ ਵੀ ਆਉਣ ਲੱਗ ਗਿਆ ਮੰਮੀ, ਵੱਡੀਆਂ ਕਣੀਆਂ।
ਉੱਚੀ ਵਾਲੀ ਆ, ਚੜਿਆ ਤਾਂ ਮੈਥੋਂ ਨਹੀਂ ਜਾਂਦਾ ਤੇ ਆਹ ਟੇਢੀ ਜਿਹੀ ਕਾਹਤੋਂ ਜਾਂਦੀ ਆ ਇਹ?
ਮੰਮੀ, ਆਈ ਜਾਂਦੀ ਹੈ ਤਾਂ।
ਹੈਂ?
ਆਈ ਜਾਂਦੀ ਹੈ।
ਮਹਿੰਦੀ ਲਿਆ ਲਾ ਕੇ ਅੱਜ ਆਪਾਂ ਮਹਿੰਦੀ ਲਾਈ।
ਆ ਗਿਆ ਮੰਮੀ ਹੁਣ।
ਕੀ?
ਮੀਂਹ।
ਨੀਵੇਂ ਕਰਾਉਣੇ ਆ, ਉੱਚੀ ਵਾਲੀ ਆ ਪੀਂਘ।
ਸਾਡੇ ਤੇ ਥੱਲੇ ਵੀ ਨੀ ਪੈਰ ਲੱਗੀ ਜਾਂਦੇ।
ਤੁਸੀਂ ਛੋਟੇ ਹੋ ਫਿਰ।
ਹਾਂ।
ਲਓ ਜੀ, ਕੱਲ ਬੱਚਿਆਂ ਨੇ ਜਿੱਦ ਨਾਲ ਪਵਾਈ ਲਈ। ਪਹਿਲਾਂ ਉਹਨਾਂ ਨੇ ਨਾ ਲੌਂਕਾ ਜਿਹਾ ਪਵਾਇਆ ਹੋਇਆ ਸੀਗਾ। ਮੰਮੀ ਹੱਸਣ ਲੱਗ ਗਏ, ਕਹਿੰਦੇ ਸਾਉਣ ਹੈ, ਕੁੜੀਆਂ ਨੂੰ ਪੀਂਘ ਪਾ ਕੇ ਦੇ ਦਿਓ, ਤੇ ਉਹਨਾਂ ਨੇ ਪਾ ਤੀ। ਹਾਏ ਕੁੜੀਏ, ਕਿੰਨੇ ਪੜਾਕੇ ਪਾਈ ਜਾਂਦਾ ਰੱਬ, ਕਿੰਨਾ ਗੱਜੀ ਜਾਂਦਾ। ਉਹ ਤੁਹਾਡੀ ਡਰ ਲੱਗਦਾ ਮੈਨੂੰ ਤਾਂ।
ਮੈਨੂੰ ਵੀ ਡਰ ਲੱਗਦਾ। ਮੰਮਾ, ਹੁਣ ਕੀ ਕਰਦੇ ਸੀ?
ਕੀ ਪੁੱਤ, ਉਹ ਆਉਂਦੇ ਨੀ ਭੰਗੀ ਕੱਲ ਨੂੰ, ਤੇ ਫਿਰ ਹੁਣ ਆਪਾਂ ਇਕੱਠਾ ਵੀ ਨਹੀਂ ਕਰਕੇ ਰੱਖ ਸਕਦੇ ਕਿਉਂਕਿ ਗਰਮੀ ਹੈ, ਮੱਛਰ ਹੋਊਗਾ ਪਸ਼ੂਆਂ ਨੂੰ, ਹਨਾ। ਪਰਸੋਂ ਆਉਣਗੇ, ਹੁਣ ਕੱਲ ਨੂੰ ਆਉਂਦੇ ਨੀ। ਫਿਰ ਮੈਂ ਕਿਹਾ ਮੈਂ ਤਾਂ ਸਿੱਟ ਦਿੰਨੀ ਆ ਇੱਥੋਂ, ਸਿੱਟ ਕੇ ਉੱਤੋਂ ਉੱਤੋਂ ਤੇ ਪ੍ਰੈਸ਼ਰ ਨਾਲ ਸਾਰਾ ਕੁਝ ਇੱਥੋਂ ਸਾਫ਼ ਕਰ ਦਾਂਗੇ।
ਪੈਪ ਨਾਲ ਕਰ ਦਿੰਦੇ ਆਪਾਂ ਤਾਂ।
ਪੈਪ ਨਾਲ ਤਾਂ ਕਰੂੰਗੀ ਫਿਰ, ਹੁਣ ਗੋਹਾ ਤਾਂ ਸਿੱਟੂੰਗੀ, ਕੀ ਕਰਾਂ। ਮੁੜ ਕੇ ਉਹ ਤਾਂ ਪਰਸੋਂ ਆਉਣਗੇ ਤੇ ਹੁਣ ਆਹ ਬੱਦਲ ਦੇਖ ਆਸੇ ਪਾਸੇ ਕਿਵੇਂ ਬਣਿਆ ਪਿਆ, ਤੇ ਰਾਤ ਨੂੰ ਪਸ਼ੂ ਇੱਥੇ ਬੰਨਣੇ ਪੈਣਗੇ। ਮੱਛਰ ਖਾ ਜੂਗਾ ਉਹਨਾਂ ਨੂੰ।
ਹੋਰ
ਦੇਖ ਬੱਦਲ ਉਧਰ।
ਚੜਿਆ ਹੁੰਦਾ ਬੱਦਲ ਵੀ, ਹਨਾ?
ਬਹੁਤ ਜ਼ਿਆਦੇ ਕਾਲਾ ਕਾਲਾ ਹੋ ਗਿਆ।
ਬਣ ਗਿਆ ਇਧਰੋਂ ਬੱਦਲ ਬੜਾ ਬੜਾ।
ਬੱਦਲ ਤਾਂ ਬਣਿਆ ਪਿਆ।
ਝੂਟੇ ਲੈਂਦੀ ਸੀ। ਉੱਚੀ ਹੋ ਗਈ ਨਾ ਪੀਂਘ। ਉੱਚੀ ਹੋ ਗਈ ਪੀਂਘ। ਹੋ ਗਈ ਉੱਚੀ ਪੀਂਘ, ਵਧਗਾ ਹੋਇਆ। ਬਾਪੂ,
ਹੂੰ।
ਐਨੇ ਦਿਨਾਂ ਬਾਅਦ ਆਏ ਹੋ?
ਹੂੰ।
ਐਨੇ ਦਿਨਾਂ ਬਾਅਦ ਆਏ, ਪਹਿਲੇ ਕਿਉਂ ਨਹੀਂ ਆਏ ਸੀ?
ਕੀ?
ਐਨੇ ਦਿਨਾਂ ਬਾਅਦ ਆਏ ਹੋ, ਹਨਾ?
ਇੰਨੇ ਦਿਨਾਂ ਤੋਂ ਆਇਆ, ਪਹਿਲਾਂ ਕਿਉਂ ਨਹੀਂ ਆਇਆ? ਆਉਂਦਾ ਸੀ।
ਤੇਰੇ ਨਾਲ ਲੜਿਆ ਸੀ। ਹਾਂ, ਤੂੰ ਆਖਿਆ ਨਹੀਂ ਕਿ ਬਾਪੂ ਸਾਡੇ ਘਰੇ ਨਾ ਆਈ?
ਮੈਂ ਕਦੋਂ ਆਖਿਆ ਸੀ?
ਹਾਂ।
ਮੈਂ ਕਦੋਂ ਆਖਿਆ ਸੀ?
ਆਖਿਆ ਸੀ। ਤੇ ਹੋਰ ਮੈਂ ਕਿਹਾ ਵੀ ਮੈਂ ਨਹੀਂ ਜਾਂਦਾ, ਮੇਰੇ ਨਾਲ ਤਾਂ ਲੜਿਆ।
ਮੈਂ ਕਦੋਂ ਆਖਿਆ ਸੀ?
ਅੱਜ ਆਦੇ ਪੁੱਤ ਦਾ ਪਤਾ ਲੈਣ ਆ ਗਿਆ।
ਮੈਂ ਤਾਂ ਆਪਦੇ ਪੁੱਤ ਦਾ ਪਤਾ ਲੈਣ ਆਇਆ।
ਕੀ ਦਾ?
ਹੂੰ।
ਹਾਂ।
ਮੈਂ ਬਾਪੂ ਦਾ ਨਾ ਬਲੌਗ ਬਣਾ ਕੇ ਲੈ ਕੇ ਆਇਆ।
ਬਾਪੂ ਦਾ?
ਹਾਂ।
ਬਾਪੂ ਅੱਜ ਬਹੁਤ ਦਿਨਾਂ ਬਾਅਦ ਆਏ ਆ। ਦਿਨਾਂ ਕੀ, ਮਹੀਨੇ ਹੋ ਗਏ, ਕਿਉਂਕਿ ਇਹਦੇ ਡੈਡੀ ਥੋੜੇ ਜਿਹੇ ਬਿਮਾਰ ਹੋ ਗਏ। ਰਾਤ ਵੀ ਫੇਰ ਇਹਨਾਂ ਦੇ ਉਵੇਂ ਹੀ ਖਾਰਸ਼ ਜੀ ਹੋ ਗਈ, ਫੇਰ ਟੈਸਟ ਵਗੈਰਾ ਕਰਾਏ, ਕਾਫੀ ਪ੍ਰੋਬਲਮ ਜੀ ਆ ਗਈ, ਸੈੱਲ ਸੁਲ ਜੇ ਘਟੇ ਆ। ਹੁਣ ਜੇ ਕੰਮ ਕਰਦੇ ਤੁਰੇ ਫਿਰਦੇ ਰਹਿੰਦੇ ਹਨਾ, ਕੁਛ ਨਹੀਂ ਪਤਾ ਲੱਗਦਾ ਵੀ ਅੰਦਰ ਕੀ ਪ੍ਰੋਬਲਮ ਹੈ ਕੀ ਨਹੀਂ। ਜਦੋਂ ਟੈਸਟ ਕਰਾਇਆ ਤੇ ਕਾਫੀ ਕੁਛ ਆ ਗਿਆ, ਖੂਨ ਵਗੈਰਾ ਵੀ ਘੱਟ ਹੈ, ਸੈੱਲ ਘੱਟ ਹੈ ਤੇ ਮੈਡੀਸਨ ਲੈਣ ਗਏ ਆ ਹੁਣ। ਤਾਂ ਕਰਕੇ ਪੱਠੇ ਵਗੈਰਾ ਵੀ ਹੁਣ ਉਹਨਾਂ ਦੇ ਨਾਲ ਪਵਾਏ ਹਨਾ। ਜਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਆਹ ਕੁਛ ਹੋਇਆ ਪਿਆ, ਫਿਰ ਆਪਾਂ ਬਾਹਲੀ ਵੀ ਐਵੇਂ ਜੇ ਹੋਣ ਲੱਗ ਜਾਂਦਾ, ਨਹੀਂ ਤੁਰੇ ਫਿਰੀਏ ਤਾਂ ਉਵੇਂ ਹੀ ਤੁਰੇ ਫਿਰਦੇ ਰਹਿੰਦੇ ਹੈਗੇ। ਹਾਂ ਚਲੋ, ਤੁਸੀਂ ਲਿਆਓ ਮੈਡੀਸਨ, ਮੈਂ ਸਿੱਟ ਕੇ ਗੋਹਾ ਤੇ ਸਾਰੇ ਆਪਾਂ ਕਰ ਦਿੰਦੇ ਹਾਂ ਇੱਥੋਂ ਸਾਫ਼, ਫਿਰ ਮੇਰੀ ਮਸ਼ੀਨ ਚੱਲੀ ਜਾਂਦੀ ਹੈ। ਤੇ ਗਰਮੀ ਜਿਹੜੀ ਇੰਨੀ ਕੁ ਜ਼ਿਆਦਾ ਹੋਈ ਪਈ ਹੈ, ਥੋੜਾ ਜਿਹਾ ਮੀਂਹ ਪਿਆ ਗਾ ਤੇ ਹੁਣ ਜਿਵੇਂ ਪੱਤਾ ਵੀ ਨਹੀਂ ਹਿਲਦਾ ਹੈਗਾ ਗਾ ਤੇ ਬੱਦਲ ਹੈ ਜਿਹੜੇ ਚਾਰੇ ਪਾਸੇ ਪੂਰਾ ਬਣਿਆ ਪਿਆ ਤੇ ਮੈਨੂੰ ਅੱਜ ਪਲੜੇ ਜੇ ਉੱਠਿਆ ਹੀ ਨਹੀਂ ਹੈਗੇ ਕਿ ਕਿੱਥੇ।
ਆਸ
ਹਾਂ, ਬਾਪੂ ਜਾਂਦਾ।
ਫਿਰ ਅਸੀਂ ਇਹਨੂੰ ਕਰ ਦਾਂਗੇ ਸਾਫ਼।
ਬਾਪੂ ਜੀ।
ਬਾਪੂ ਜੀ ਜਾ ਰਹੇ ਆ।
ਇੰਨਾ ਨਾ ਜ਼ੂਮ ਨਾ।
ਬੱਲੇ ਹੋਏ ਤੇਰੇ।
ਹੁਣ ਮੰਮਾ ਕਰਦੇ ਨਹੀਂ ਨਹੀਂ।
ਕਣੀਆਂ ਫੇਰ ਆਉਣ ਲੱਗ ਗਈਆਂ ਤੇ ਮੈਂ ਧਾਰਾਂ ਕੱਢਾਂ ਕਿ ਮੈਂ ਕੱਪੜੇ ਧੋਵਾਂ, ਮੈਨੂੰ ਕੋਈ ਸਮਝ ਨਹੀਂ ਆਉਂਦੀ ਗੀ। ਕਿੱਥੇ ਖੜਾ?
ਧਾਰਾਂ ਆਖਿਆ, ਧਾਰਾਂ ਕੱਢ ਲਓ ਪਹਿਲਾਂ।
ਤੂੰ ਪਹਿਲਾਂ ਪਹਿਲਾਂ
ਹੂੰ।
ਇਹ ਕੱਢ ਕੀ? ਨਾ ਨਾ ਨਾ, ਪੱਤੇ ਨਾ ਖਿੱਚ।
ਗੋਹਾ ਟਲਦੇ ਸੀ ਹੁਣ।
ਤੇਰਾ
ਗੋਹਾ ਤਾਂ ਟਲਣਾ ਤਾਂ ਪੈਣਾ ਹੀ ਹੁੰਦਾ।
ਚਲੋ ਨੀ ਭੈਣੇ, ਕਿਣ ਮਿਣ ਹੋਣ ਲੱਗੀ। ਪੱਖਾ ਤਾਂ ਮੈਂ ਨਾ ਹੀ ਚੱਕਾਂ ਹਨਾ, ਧਾਰ ਕੱਢ ਲਾਂ।
ਕੱਢ ਦੋ, ਕੱਢ ਲੋ। ਹਾਂ, ਹੁਣ ਮੰਮਾ ਕੱਢਦੇ ਆ ਧਾਰਾਂ। ਹੁਣ ਕੱਢਦੇ ਧਾਰਾਂ ਹੀ ਆ ਨਾ, ਧਾਰਾਂ ਕੱਢਦੇ ਆ। ਹੁਣ ਮੰਮਾ ਕਰਦੇ ਸੀ ਧਾਰਾਂ ਤੇ ਉਦੋਂ ਬਾਅਦ ਕੱਪੜੇ ਧੋਣਗੇ ਹਨਾ।
ਹੂੰ।
ਉਦੋਂ ਬਾਅਦ ਕੱਪੜੇ ਧੋਣਗੇ ਆ, ਬਾਅਦ ਚ ਪਤਾ ਨਹੀਂ, ਬਾਅਦ ਚ ਭਾਂਡੇ ਧੋਵਾਂਗੇ। ਸੀ ਮੈਡਮ ਬੱਚਾ, ਹਾਂ ਮੈਡਮ ਬੱਚਾ।
ਕੀ ਮੈਡਮ ਬੱਚਾ ਖੇਡੀ ਜਾਂਦੀ ਸਨ ਦੇ ਕੱਚੀ ਕਾ ਉੱਪਰ ਨੂੰ ਚੜਾਈਆਂ ਨੇ। ਇੱਥੇ ਚੇਅਰ ਲਈ ਬੈਠੀਆਂ, ਟੇਬਲ ਲਈ ਬੈਠੀਆਂ ਆਂ।
ਇਹ
ਤੇ ਇੱਥੇ ਦੇਖੋ ਕਿਵੇਂ ਇਹਦਾ ਰੂਮ ਦਾ ਗਾਹ ਪਾਇਆ ਹੋਇਆ ਇਹਨਾਂ ਨੇ। ਤੇ ਮੇਰੇ ਨਾ ਮੈਂ ਭਾਂਡੇ ਮਾਂਜਣ ਲੱਗੀ ਸੀ, ਮੈਂ ਕਿਹਾ ਚੱਲ ਲੰਚ ਬਾਕਸ ਨਾ ਬੈਗ ਦੇ ਵਿੱਚੋਂ ਕੱਢਦੀਆਂ ਨਹੀਂ ਹੈਗੀਆਂ। ਬਾਕੀ ਮੇਰਾ ਮੂਡ ਆਫ ਅੱਜ ਇੰਨਾ ਕੁ ਜ਼ਿਆਦਾ ਹੁਣ ਹੋਇਆ, ਕਿਉਂਕਿ ਇਹ ਤੋਂ ਪਹਿਲਾਂ ਜਿੰਨਾ ਬਲੌਗ ਬਣਾਇਆ ਨਾ ਨਵਰੀਤ ਨੇ ਬਣਾਇਆ, ਕਿਉਂਕਿ ਮੈਂ ਤਾਂ ਕੰਮ ਕਾਰ ਉਧਰ ਪਸ਼ੂਆਂ ਦਾ ਕਰ ਰਹੀ ਸੀ ਹਨਾ, ਤੇ ਫਿਰ ਆਪਣੇ ਤੋਂ ਬਲੌਗ ਨਹੀਂ ਬਣਦਾ ਹੈਗਾ ਗਾ।
ਗੰਦਾ
ਤੇ ਇਹ ਭੈਣ ਜੀ ਮੈਂ ਕਿਤੇ ਬੋਲੀ ਜਾਂਦੀ ਹਾਂ ਤੇ ਕੈਮਰਾ ਕਿਤੇ ਲਈ ਫਿਰਦੀ ਆ ਹਨਾ, ਹੁਣ ਵੀ ਆਪਾਂ ਉਹ ਕਲਿੱਪਸ ਨੂੰ ਡਿਲੀਟ ਵੀ ਨਹੀਂ ਕਰ ਸਕਦੇ ਹੈਗੇ ਗੇ। ਤੇ ਇਹ ਪਤਾ ਨਹੀਂ ਕੰਮ ਕਰਦੀ ਕਰਦੀ ਇਹਦਾ ਦਿਮਾਗ ਹੈ ਜਿਹੜਾ ਕਿੱਧਰ ਚਲਾ ਜਾਂਦਾ ਗਾ। ਦੱਸ ਮੈਨੂੰ, ਦੱਸ। ਆ ਬਾਹਰ ਮੀਂਹ ਆ ਗਿਆ ਸੀ ਤੇ ਮੂੰਗੀ ਚੱਕ ਕੇ ਅੰਦਰ ਟੇਬਲ ਤੇ ਲਿਆ ਕੇ ਰੱਖਤੀ। ਦੱਸ ਮੈਨੂੰ, ਮੈਂ ਹੁਣ ਉਹ ਕਲਿੱਪਸ ਡਿਲੀਟ ਕਰਦਾ?
ਹਾਂ, ਕਰ ਦੋ।
ਹਾਂ ਕਰ ਦੋ, ਤੇ ਫੇਰ ਵਲੌਗ ਕੀ ਅਪਲੋਡ ਕਰਾਂਗੇ ਆਪਾਂ? ਫੈਨ ਔਨ ਕਰ।
ਕੌਣ ਹੈ?
ਖੇਡ ਹਟੀਆਂ। ਜਦੋਂ ਮੈਂ ਸ਼ਾਮ ਨੂੰ ਸਕੂਲੋਂ ਆ ਕੇ ਬੈਗ ਰੱਖ ਦਿੰਦੀ ਹਾਂ, ਜਦੋਂ ਮੈਂ ਸ਼ਾਮ ਨੂੰ ਭਾਂਡੇ ਮਾਂਜਣ ਲੱਗਦੀ ਹਾਂ, ਮੈਂ ਡੇਲੀ ਇਹਨਾਂ ਨੂੰ ਆਵਾਜ਼ ਲਾਉਣੀ ਹੈ ਵੀ ਭਾਈ ਮੈਨੂੰ ਲੰਚ ਬਾਕਸ ਫੜਾ ਦਿਓ, ਪਰ ਵਿੱਚ ਹੀ ਬੈਗ ਦੇ ਹੁੰਦੇ ਇਹਨਾਂ ਦੇ, ਡੇਲੀ ਕਢਵਾਉਣੇ ਪੈਂਦੇ ਨੇ ਆ ਕੇ।
ਕੱਲ ਜਾਂਦੇ ਆ।
ਭੁੱਲ ਜਾਂਦੇ ਆ। ਰੋਟੀ ਖਾਣੀ ਨਹੀਂ ਭੁੱਲਦੇ? ਹਾਂ ਹਾਂ, ਉਹ ਤਾਂ 11 ਵਜੇ ਨੂੰ ਮੇਰੇ ਕੋਲ ਭੱਜਣਾ ਆਉਣਾ।
ਮੰਮਾ, ਦੇਖੀ ਸ਼ਿਮੂ ਦੀ ਲਾਸਟ ਕਾਪੀ।
ਕੀ ਕੀਤਾ ਡਰਾਇੰਗ? ਕੀ ਭਮੱਕੜ ਜਿਹਾ ਬਣਾਈ ਬੈਠੀ ਆ ਇਹ?
ਸਿੰਬੂ ਦੀ ਰਫ ਕਾਪੀ।
ਚਲ ਫਿਰ ਜਿਹੜੀ ਰਫ ਹੀ ਹੋਈ। ਤੂੰ ਨਾ ਇੰਨੀਆਂ ਸ਼ਿਕਾਇਤਾਂ ਨਾ ਲਾਇਆ ਕਰ ਨਾਲੇ ਮੇਰੀ ਗੱਲ ਸੁਣ ਲੈ।
ਆਥ ਬੰਦਾ ਆ ਬੰਦਾ ਖੜਾ।
ਮੈਂ ਤੇਰੇ ਨਾਲ ਗੁੱਸੇ ਆ, ਮੇਰਾ ਸਾਰੇ ਕਲਿੱਪਸ ਜਿਹੜੀਆਂ ਜਲੂਸ ਕੱਢ ਕੇ ਰੱਖਤਾ ਗਾ।
ਉਹ ਮੈਂ ਵੀ ਕਿੱਥੇ ਆ?
ਗੁੱਸੇ ਤਾਂ ਗੁੱਸੇ ਰਹਿ ਫਿਰ।
ਤੂੰ ਉੱਤੇ।
ਲਓ ਜੀ, ਕੱਪੜੇ ਵਗੈਰਾ ਦਿੱਤੇ ਸੀ ਧੋ, ਇੰਨਾ ਕੁ ਕੰਮ ਤਾਂ ਸਹੀ ਕਰ ਗਈਆਂ, ਬੈੱਡ ਸ਼ੀਟ ਸਾਫ਼ ਕਰ ਗਈਆਂ ਸੀਗੀਆਂ। ਤੇ ਬਾਹਰਲਾ ਮੌਸਮ ਹੈ ਜਿਹੜਾ ਹੋਰ ਹੀ ਜਾਣੀ ਕਿ ਝੜੀ ਜਿਹੀ ਲੱਗੀ ਹੋਈ ਹੈ, ਮੀਂਹ ਹਟ ਜਾਂਦਾ ਹੈ, ਕਿਨ ਮਨਕਾਣੀ ਹੈ ਜਿਹੜੀ ਹੋਈ ਜਾਂਦੀ ਹੈਗੀ। ਮੀਂਹ ਵੀ ਤਾਂ ਹੀ ਚੰਗਾ ਲੱਗਦਾ ਜੇ ਮਾੜੀ ਮੋਟੀ ਕੋਈ ਹਵਾ ਚੱਲਦੀ ਹੋਵੇ, ਹਵਾ ਤਾਂ ਚੱਲਦੀ ਨਹੀਂ, ਪਤਾ ਨਹੀਂ ਕਿੱਦਾਂ ਦਾ ਮੀਂਹ ਜਿਹਾ ਪੈਂਦਾ ਹੈਗਾ ਗਾ। ਫਿਰ ਦੇਖ ਲਓ ਭਈ ਖੱਖੜੀਆਂ। ਵੈਸੇ ਮੈਂ ਤਾਂ ਲਾਸਟ ਹੀ ਹੈ, ਕੱਲ ਤਾਂ ਮੈਂ ਚੱਕ ਕੇ ਪਸ਼ੂ ਨੂੰ ਪਾਤੀ ਸੀਗੀ, ਪਸ਼ੂ ਨੇ ਵੀ ਨਹੀਂ ਖਾਧੀ, ਉਹਨਾਂ ਦਾ ਵੀ ਚਿੱਤ ਅੱਕ ਗਿਆ। ਤੇ ਆਪਾਂ ਬਣਾਉਣੀ ਅੱਜ ਕੜੀ, ਪਿਆਜ਼ ਤੇ ਲਸਣ ਵਗੈਰਾ ਕੱਟ ਕੇ, ਆਲੂ ਕੱਟ ਕੇ ਰੱਖਤਾ, ਤੇ ਥੋੜੀ ਜਿਹੀ ਇੱਕ ਪਈ ਸੀਗੀ।
ਦੇਖਣਾ ਨਹੀਂ।
ਖਾ ਲਓ ਜੀ, ਖਖੜੀ ਖਾ ਲਓ।
ਮਿੱਠੀ ਹੈ ਕਿ ਨਹੀਂ? ਗੈਸ ਪੈਨ, ਗੈਸ ਪੈਨ ਖਖੜੀ ਖਾ ਲਓ।
ਦੇਖ।
ਮਿੱਠੀ ਹੋਈ ਇਹਦਾ ਰਾਤ ਵਾਲੀ ਨਹੀਂ,
ਰਾਤ ਵਾਲੀ ਤਾਂ ਹੋਰ ਹੀ ਸੀ ਹਨਾ।
ਫਿੱਕਲੀ ਜਿਹੀ ਸੀ।
ਹੂੰ।
ਕਦੇ ਤਾਂ ਐਂ ਕਾਲਾ ਭੋਰ ਬਣ ਕੇ ਆ ਜਾਂਦਾ,
ਜਿਹੜੀ ਕਰੜੀ ਜਿਹੀ ਹੁੰਦੀ ਹੈ ਨਾ, ਉਹ ਇਹੋ ਜਿਹੀ ਨਿਕਲਦੀ ਹੈ।
ਕਦੇ ਸਾਫ਼ ਮੌਸਮ ਹੋ ਜਾਂਦਾ। ਕਿਵੇਂ?
ਮੈਂ ਜਿਹੜੀ ਕਰੜੀ ਜਿਹੀ ਸੀ, ਉਹ ਐਂ ਬਣ ਜਾਂਦੀ ਹੈ।
ਚਿੱਕੜ ਚੀਲਾ ਜਿਹਾ ਵੱਜ ਗਿਆ।
ਚਲ ਚੰਗੀ ਪੀਂਘ ਪੈ ਗਈ, ਚੰਗੀ ਪੀਂਘ ਪੈ ਗਈ। ਮੈਂ ਕਿਹਾ ਹੁਣ ਦੋ ਚਾਰ ਝੂਟੇ ਲੈ ਜਾਂਦੇ। ਉਧਰੋਂ ਮੈਂ ਮੈਟ ਦੀ ਉਦੋਂ ਸਾਫ਼ ਸਫਾਈ ਕਰ ਰਹੀ ਸੀ, ਪਤਾ ਨਹੀਂ ਕਿੱਧਰ ਦੀ ਕਿੱਧਰ ਕੈਮਰਾ ਘੁਮਾ ਲੈਂਦੀ ਆ।
ਲੈ ਬਾਈ। ਮੂੰਹ ਲੈ ਲਾ ਓਏ।
ਬਸ ਆਪਾਂ ਤਾਂ। ਉਹ ਟਾਈਮ ਹੋਇਆ 7:15 ਦਾ ਤੇ ਇਹ ਲਵਾ ਕੇ ਆਈ ਹੈ ਡ੍ਰਿਪ। ਤੇ ਕੱਲ ਚੰਗੇ ਭਲੇ ਸੀ ਤੇ ਅੱਜ ਹੋ ਗਏ ਆ ਬਿਮਾਰ। ਅੱਜ ਜਦੋਂ ਟੈਸਟ ਕਰਵਾਇਆ ਤੇ ਜਿਵੇਂ ਕਿ ਆਪਾਂ ਪਹਿਲਾਂ ਦੱਸਿਆ ਸੀਗਾ, ਤੇ ਸਾਰੀਆਂ ਬਿਮਾਰੀਆਂ ਹੀ ਇਕੱਠੀਆਂ ਹੋਈਆਂ ਪਈਆਂ ਗੀਆਂ। ਤੇ ਇੱਕਦਮ ਜੇ ਫਿਰ ਮਨ ਜਾ ਹਨਾ ਢੇਰੀ ਜੇ ਹੋਈ ਜਾਂਦਾ ਵੀ ਆਹ ਕੀ, ਜਦੋਂ ਨਾ ਪਤਾ ਲੱਗੇ ਤਾਂ ਐਵੇਂ ਤੁਰੇ ਫਿਰਦੇ ਸੀ, ਕੁਛ ਪਤਾ ਹੀ ਨਹੀਂ ਲੱਗਿਆ ਨਾ। ਡਾਕਟਰ ਕਹਿੰਦਾ ਕੁਛ ਵੀਕਨੈਸ ਹੈ ਵੀ ਉਹ ਸੀਗਾ।
ਕੈਸਟਰੋਲ।
ਕੈਸਟਰੋਲ ਵਗੈਰਾ ਹੋ ਗਏ, ਇਨਫੈਕਸ਼ਨ ਹੋ ਗਈ, ਸੈੱਲ ਹੋ ਗਏ, ਸਾਰੀਆਂ ਬਿਮਾਰੀਆਂ ਇਕੱਠੀਆਂ ਹੋਈਆਂ ਪਈਆਂ ਗੀਆਂ।
ਢਿੱਡ ਦੇ ਵਿੱਚ ਇਨਫੈਕਸ਼ਨ ਹੋ ਗਈ। ਇਹ ਬਾਹਾਂ ਦੇ ਵਿੱਚ ਵੀ ਸੀਗੀ, ਹਟ ਗਈ।
ਖਾਰਸ਼ ਜੀ ਤੋਂ ਇੰਨਾ ਜ਼ਿਆਦਾ ਜਿਹੜਾ ਵਾਧਾ ਜਿਹਾ ਵੱਧ ਗਿਆ ਹੈਗਾ। ਰੋਟੀ ਵਗੈਰਾ ਨੂੰ ਤਾਂ ਨਹੀਂ ਕੁਛ ਕਿਹਾ ਡਾਕਟਰ ਨੇ?
ਅਸੀਂ ਅੰਡਾ ਖਾ ਕੇ ਅੰਡਾ, ਅੰਡਾ ਖਾ ਕੇ।
ਇਹ ਤਾਂ ਖਾਣੀ ਹੈਗੀ। ਬਾਕੀ ਡਾਕਟਰ
ਜਿਵੇਂ ਸੈੱਲ ਘਟੇ, ਕੀਵੀ ਵਗੈਰਾ ਜਿਵੇਂ ਫਰੂਟ ਹੈ ਹਨਾ, ਉਹ ਮੰਗਾ ਕੇ ਖਾਇਓ ਤੁਸੀਂ ਕੱਲ ਨੂੰ।
ਜੂਸ ਜਾਸ ਪੀ ਲਿਆ, ਮੌਸਮੀ ਦਾ, ਕੀਵੀ ਵਗੈਰਾ।
ਦਾਦੂ ਹੈ ਨਾ, ਦਾਦੂ ਨੇ ਦੋ ਅੰਡੇ ਲੈ, ਹੈ ਨਾ?
ਬਾਕੀ ਆਂਹਦਾ ਕੇਰਾਂ ਹੁਣ ਤੂੰ ਦੁੱਧ ਪੀ ਲਾ 4-5 ਦਿਨ, ਜਿੰਨੇ ਦਿਨ ਸੈੱਟ, ਉਸ ਤੋਂ ਬਾਅਦ ਆਂਹਦਾ ਦੁੱਧ ਪਤਲਾ ਕਰਕੇ ਪੀਣਾ ਦਾ, ਚਰਬੀ ਬਾਹਲੀ ਵਧੀ ਜਾਂਦੀ ਆ।
ਮੋਟਾਪਾ ਜਿਹਾ ਆਈ ਜਾਂਦਾ।
ਉਸ ਤੋਂ ਬਾਅਦ ਆਂਹਦਾ ਪਤਲਾ ਕਰਕੇ ਪੀਣਾ।
ਵੈਸੇ ਉਂਝ ਵੀ ਨਾ ਅਸੀਂ ਜਿਵੇਂ ਕਿ ਕੱਚਾ ਦੁੱਧ ਹਨਾ, ਵੀ ਆਪਾਂ ਜਿਵੇਂ ਚੋ ਕੇ ਲੈਣੇ, ਉਹ ਨਹੀਂ ਕਦੇ ਗਰਮ ਕਰਕੇ ਉਦਾਂ ਹੀ ਪੀਤਾ ਹੈਗਾ ਗਾ। ਜਿਵੇਂ ਸੁਬਾਹ ਆਪਾਂ ਦੁੱਧ ਉਬਾਲਾ ਦਵਾਉਣੇ ਆ ਹਨਾ, ਤੇ ਮਲਾਈ ਉਤਾਰ ਕੇ, ਜਿਵੇਂ ਕਿ ਹੁਣ ਫੈਟ ਤਾਂ ਜਿਹੜੀ ਸਾਰੀ ਉਹਦੀ ਨਿਕਲ ਹੀ ਜਾਂਦੀ ਹੈ ਮਲਾਈ ਦੇ ਵਿੱਚ, ਉਹ ਵਾਲਾ ਅਸੀਂ ਦੁੱਧ ਪੀਂਦੇ ਆ। ਤੇ ਹੁਣ ਜਿਵੇਂ ਸਾਡੇ ਵਰਗੇ ਪਤਲੇ ਆ, ਸਾਡੇ ਵਰਗਿਆਂ ਨੂੰ ਤਾਂ ਉਹ ਕੁਛ ਨਹੀਂ ਕੰਮ ਕਰਦਾ ਹੈਗਾ ਹਨਾ। ਜਿਨ੍ਹਾਂ ਨੂੰ ਜਿਵੇਂ ਕਹਿੰਦੇ ਹੁੰਦੇ ਜਿਹਨੂੰ ਪਾਣੀ ਵੀ ਲੱਗਦਾ ਗਾ ਤੇ ਉਹਨਾਂ ਨੂੰ ਕੰਮ ਕਰਦਾ ਹੈਗਾ ਕਿ ਇਹ ਆਪਣੀ ਇੱਥੋਂ ਵਾਲੀ ਫੈਮਿਲੀ ਜਿਹੜੀ ਸਾਰੀ ਮੋਟੀ ਆ, ਸਾਡੇ ਵਰਗਿਆਂ ਨੂੰ ਕੁਛ ਨਹੀਂ ਕੰਮ ਕਰਦਾ ਹੈਗਾ ਗਾ। ਜਿਵੇਂ ਕਈ ਹੁੰਦੇ ਆ ਨਾ, ਕਹਿ ਦਿੰਦੇ ਸਾਨੂੰ ਤਾਂ ਭਾਈ ਪਾਣੀ ਵੀ ਲੱਗਦਾ, ਉਹ ਗੱਲ ਹੋ ਜਾਂਦੀ ਆ।
ਪਹਿਲੇ ਮੈਂ ਦੋ ਵਾਰ
ਪਰ ਆਏਂ ਆ, ਪਰ ਜਦੋਂ ਕੋਈ ਦੁੱਖ ਦਾ ਸੁੱਖ ਦਾ ਕਿਹੜਾ ਕੋਈ ਦੱਸ ਕੇ ਦੁੱਖ। ਜਿਵੇਂ ਉਦੋਂ ਵੀਰਪਾਲ ਕਹੀ ਤੇ ਆਈ ਸੀਗੀ, ਵੀਰਪਾਲ ਕਹਿੰਦੇ ਵੀ ਆਪਣੇ ਪਿੰਡਾਂ ਵਾਲਿਆਂ ਦੇ ਐਂ ਹੁੰਦਾ, ਜਦੋਂ ਕੋਈ ਬਿਮਾਰ ਹੋਵੇ ਪਹਿਲਾਂ ਉਹਨੂੰ ਝਿੜਕਾਂ ਦਿੱਤੀਆਂ ਜਾਂਦੀਆਂ ਗਾ, ਸਾਰਾ ਕੁਝ ਸੁਣਾਇਆ ਜਾਂਦਾ ਹੈ, ਫੇਰ ਉਹ ਤੇ ਹਮਦਰਦੀ ਜਤਾਈ ਜਾਂਦੀ ਹੈ, ਆਪਣੇ ਹਮਦਰਦੀ।
ਹਾਂ, ਪੁੱਛਦੇ ਆ ਮੈਨੂੰ।
ਸਾਰੇ ਹਮਦਰਦੀ ਤਾਂ ਘੱਟ ਹੁੰਦੀ ਆ।
ਐ ਕਿਵੇਂ ਹੋ ਗਿਆ?
ਆਪਣੇ ਐਵੇਂ ਹੁੰਦਾ ਤੇ ਵੀਰਪਾਲ ਵੀ ਇੰਨੀ ਹਾਸੀ ਨਿਕਲੇ, ਕਹਿੰਦੀ ਆਪਣੇ ਤਾਂ ਪਿੰਡ ਵਾਲੇ ਐਂ ਹੀ ਕਰਦੇ ਆ, ਕਹਿੰਦੀ ਪਹਿਲਾਂ ਤਾਂ ਝਿੜਕਾਂ ਮਿਲਦੀਆਂ, ਹਮਦਰਦੀ ਬਾਅਦ ਚ ਜਤਾਈ ਜਾਂਦੀ। ਉਹੀ ਗੱਲ ਆਪਣੇ ਵੀ ਆ ਜਾਂਦਾ, ਤੁਸੀਂ ਆਹ ਖਾ ਲਿਆ ਜਾਂ ਉਹ ਖਾ ਲਿਆ ਤਾਂ ਦੁਖਣ ਲੱਗ ਗਿਆ, ਬਸ ਐਂ ਕਰਕੇ ਜਿਹੜੇ ਕੰਮ ਕਾਰ ਆ ਚੱਲੀ ਜਾਂਦੇ ਰਹਿੰਦੇ ਆ ਗੱਲਾਂ ਬਾਤਾਂ। ਹਾਂਜੀ।
ਮੈਨੂੰ ਸਕੂਲ ਦੇ ਵਿੱਚ ਬਾਤ ਆਈ ਜਾਂਦੀ ਸੀ।